ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 11 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਆਪਣੇ ਫਾਰਮ ਤੋਂ 11 ਜੂਨ ਨੂੰ ਸ਼ਾਮ ਨੂੰ 6 ਵਜੇ ਦਾ ਟਾਈਮ ਆ। ਜਿਹੜੀ ਬੱਸੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਮੇਲ ਕਾਫ ਹੈ ਇਹਦੇ ਮਗਰ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। 4 ਘੰਟੇ ਪਹਿਲਾਂ ਇਹ ਸੂਈ ਆ। ਤੋਰ ਕੇ ਦਿਖਾਵਾਂਗੇ। ਥਣ ਬਹੁਤ ਸੋਹਣਾ ਲੱਗਿਆ, ਨੇੜ ਤੋਂ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾ ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਨੇ। ਪੋਲੀ ਤੇ ਮੋਟੀ ਚਵਾਈ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਦੋਵੇਂ ਪਾਸੇ ਬਹਿ ਕੇ ਚੋਣ ਵਾਲੀ ਠੰਡੀ ਮਿੱਠੀ ਬੱਸੀ ਆ। ਇਹ ਜਰਸੀ ਦੇ ਵਿੱਚ ਆ ਗਈ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਪੁੱਤ। ਸੋ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਹੌਲੀ ਪੁੱਤ, ਹੌਲੀ ਹੌਲੀ। ਦੇਖ ਸਕਦੇ ਹੋ, ਪਹਿਲਾਂ ਇਹਨੇ 24-25 ਕਿਲੋ ਦੁੱਧ ਪਾਇਆ ਹੋਇਆ ਪਹਿਲੇ ਸੂਏ। ਦੇਖ ਸਕਦੇ ਹੋ ਹੈਵੀ ਬੋਡੀ ਸਟਰਕਚਰ ਆ। ਘੁਮਾ ਲਾ ਪੁੱਤ, ਇੱਧਰ ਨੂੰ ਘੁਮਾ ਲਾ, ਮੋੜ ਲਾ। ਇਸ ਵਾਰੀ ਚੰਗੀ ਸੇਵਾ ਦੇ ਨਾਲ 26-27 ਕਿਲੋ ਦੁੱਧ ਖੁੱਲਾ ਪਾ ਦੂ। ਲੈ ਚੱਲ, ਬੱਚੇ ਕਰਕੇ ਕਰਦੀ ਆ ਪੁੱਤ, ਹੌਲੀ ਹੌਲੀ ਲੈ ਚੱਲ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਦੇਖ ਸਕਦੇ ਹੋ, ਕੋਈ ਆਪਾਂ ਬੱਚਾ ਨਹੀਂ ਲਾਉਂਦੇ, ਕੈਮਰਾ ਪੌਜ਼ ਨਹੀਂ ਕਰਦੇ, ਇਦਾਂ ਹੀ ਥਾਪੀ ਦੇ ਕੇ ਬਾਈ ਨੀਚੇ ਬਹਿ ਜਾਊਗਾ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਦੇਖ ਸਕਦੇ ਹੋ। ਆ ਦੇਖ ਸਕਦੇ ਹੋ ਤੁਸੀਂ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਥਣਾਂ ਦੀ ਪਾਸ ਆ ਇਹ, ਕੋਈ ਭੂਰ ਸ਼ਰਲਾ ਨਹੀਂਗਾ। ਦੇਖ ਸਕਦੇ ਹੋ, ਅਗਲੇ ਥਣਾਂ ਦੀਆਂ ਮਾਰ ਦੋ ਜੀ। 4x4 ਆ, ਚਾਰੇ ਥਣ ਤੁਸੀਂ ਦੇਖ ਸਕਦੇ ਹੋ ਇੱਕੋ ਜਿਹੇ ਆ, ਅਗਾੜੀ ਤੇ ਪਛਾੜੀ ਇਹਦੀ ਇੱਕੋ ਜਿਹੀ ਦੁੱਧ ਕੱਢਣਾ ਨੇ। ਓਕੇ ਜੀ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।